ਅ, ਘਟਨਾ ਸਰ ਅੱਜ ਅ, ਤਕਰੀਬਨ ਸ਼ਾਮ ਦਾ ਵੇਲਾ ਸੀ ਜਦੋਂ ਮੈਨੂੰ ਕਾਲ ਆਈ ਆ ਪਿੰਡ ਮੂਸੇਵਾਲਾ ਤੋਂ। ਮੇਰੇ ਨਾਨਕੇ ਆ, ਮੇਰੇ ਮਾਮਾ ਜੀ ਦਾ ਬੇਟਾ ਸੁਰਜੀਤ ਸਿੰਘ, ਤੇ ਇਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਘਰੋਂ ਆਵਾਜ਼ ਮਾਰ ਕੇ ਪਿੰਡ ਦੇ ਹੀ ਕੁਝ ਲੜਕੇ ਨੇ ਤੇ ਕੁਝ ਅਣਪਛਾਤੇ ਲੜਕੇ ਸੀ, ਦੋ ਗੱਡੀਆਂ ਤੇ ਆਏ, ਇੱਕ ਥਾਰ ਗੱਡੀ ਸੀ, ਇੱਕ ਫਾਰਚੂਨਰ ਸੀਗੀ।
ਘਟਨਾ ਜੀ, ਜਿਹੜਾ ਮਰੀਜ਼ ਉਹ ਮੇਰੇ ਫਾਦਰ ਸਾਹਿਬ ਨੇ, ਸਰਜੀਤ ਸਿੰਘ ਉਹਨਾਂ ਦਾ ਨਾਂ ਹੈ। ਘਟਨਾ ਇਹ ਵਾਪਰੀ ਕਿ ਸਾਡੇ ਪਿੰਡ ਦੇ ਹੈਗੇ ਨੇ ਬੰਦੇ, ਉਹਦਾ ਨਾਂ ਹੈ ਹਰਮਨ, ਹਰਮਨ ਪਤਾ ਨਹੀਂ ਹਰਮਨ, ਪ- ਪੱਕਾ ਨਾਂ ਨਹੀਂ ਪਤਾ, ਤੇ ਇੱਕ ਬੰਦਾ ਹੈਗਾ ਵਾ ਗੁਰਮੇਲ ਸਿੰਘ। ਤੇ ਉਹਨਾਂ ਨੇ ਮੰਨ ਲਓ ਕਿ ਡੈਡੀ ਮੇਰਾ ਖੜਾ ਘਰੇ ਤੇ ਉਹਨਾਂ ਨੂੰ ਆਵਾਜ਼ ਮਾਰੀ ਕਿ ਚਾਚਾ ਜੀ ਬਾਹਰ ਗੱਲ ਸੁਣਿਓ। ਤੇ ਜਦੋਂ ਮੰਨ ਲਓ ਗੱਲ ਸੁਣਨ ਗਏ ਬਾਹਰ ਤੇ ਉਹ ਅੱਗੇ ਬੰਦੇ ਖੜੇ ਛੇ ਸੱਤ ਜਾਣੇ ਮੂੰਹ ਬੰਨ੍ਹ ਕੇ ਕਿਰਪਾਨਾਂ ਨਾਲ ਤੇ ਡੰਡਿਆਂ ਨਾਲ ਤੇ ਪਿਸਤੌਲਾਂ ਨਾਲ। ਤੇ ਜਦੋਂ ਮੰਨ ਲਓ ਬਾਹਰ ਗਿਆ, ਉਹਨਾਂ ਖਿੱਚ ਕੇ ਡੈਡੀ ਨੂੰ ਬਾਹਰ ਖਿੱਚ ਲਿਆ ਬੂਹੇ ਤੋਂ ਤੇ ਬੂਹਾ ਮਾਰਤਾ।
ਉਹਨੂੰ ਘਰੋਂ ਆਵਾਜ਼ ਮਾਰ ਕੇ ਇਹਨਾਂ ਨੇ ਬਾਹਰੋਂ ਕੁੰਡਾ ਲਾ ਕੇ ਉਹਨੂੰ ਇਕੱਲੇ ਨੂੰ ਖਿੱਚ ਕੇ ਉਹਦੇ ਤੇ ਕਿਰਪਾਨਾਂ ਦੇ ਵਾਰ ਕੀਤੇ, ਬੇਸਬਾਲਾਂ ਦੇ ਵਾਰ ਕੀਤੇ। ਉਹਦੇ ਸਿਰ 'ਚ ਅ, ਬਹੁਤ ਜ਼ਿਆਦਾ ਸੱਟ ਲੱਗੀ ਆ, ਬਲੱਡ ਜਿਹੜਾ ਰੁਕ ਨਹੀਂ ਰਿਹਾ। ਸਰੀਰ ਦੇ ਹੋਰ ਵੀ ਅੰਗਾਂ ਦੇ ਉੱਪਰ ਸੱਟਾਂ ਹੈਗੀਆਂ ਬੇਸਬਾਲਾਂ ਦੀਆਂ ਤੇ ਰਾੜਾਂ ਦੀਆਂ।
ਤੇ ਉਹ ਮੰਨ ਲਓ ਹਮਲਾ ਕਰਨ ਲੱਗ ਪਏ, ਉਹਨਾਂ ਡਾਂਗਾਂ ਡੂੰਗਾ ਮਾਰੀਆਂ ਸਿਰ 'ਚ, ਕਿਰਪਾਨਾਂ ਮਾਰੀਆਂ। ਤੇ ਮੈਂ ਕੋਠੇ ਚੜ੍ਹਿਆ ਭੱਜ ਕੇ ਆਵਾਜ਼ਾਂ ਵੂਜਾਂ ਮਾਰਨ, ਤਾਂ ਉਹਨਾਂ ਨੇ ਮੇਰੇ ਵੱਲ ਨੂੰ ਪਿਸਤੌਲ ਸਿੱਧਾ ਕਰਤਾ ਜੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਉਹਨੂੰ ਕੁੱਟਿਆ, ਉਹਨੇ ਭੱਜ ਕੇ ਉੱਥੋਂ ਜਾਨ ਬਚਾਈ। ਸੀਸੀਟੀਵੀ ਲੱਗੇ ਹੋਏ ਆ ਗੁਰੂ ਘਰ ਦੇ ਉੱਥੇ, ਉਹ ਕੈਮਰੇ ਦੇ ਵਿੱਚ ਸਾਰੀ ਗੱਲ ਕੈਦ ਹੋਈ ਆ। ਤੇ ਜਦੋਂ ਉਹਨਾਂ ਦਾ ਬੇਟਾ ਕੋਠੇ ਤੇ ਚੜ੍ਹ ਕੇ ਰੌਲਾ ਪਾਉਣ ਲੱਗਿਆ ਤਾਂ ਉਹਦੇ ਵੱਲ ਨੂੰ ਇਹਨਾਂ ਨੇ ਪਿਸਤੌਲ ਤਾਣ ਕੇ ਉਹਨੂੰ ਕਿਹਾ ਕਿ ਤੂੰ ਅ, ਚੁੱਪ ਕਰ ਜਾ, ਨਹੀਂ ਤਾਂ ਤੇਰੇ ਗੋਲੀ ਮਾਰ ਦੇਵਾਂਗੇ।
ਝਗੜੇ ਦਾ ਕਾਰਨ ਜੀ ਕੁਛ ਮੇਨ ਕਾਰਨ ਦਾ ਕੁਛ ਨਹੀਂ, ਬਸ ਕਿ ਪਾਰਟੀਬਾਜ਼ੀ ਕਰਦੇ ਪਏ ਸੀ। ਮੰਨ ਲਓ ਸਰਪੰਚੀ ਦਾ ਆਪਣੇ ਇਲੈਕਸ਼ਨ ਜਦੋਂ ਹੋਇਆ ਸੀ, ਇਹ ਓਪੋਜ਼ਿਟ ਪਾਰਟੀ ਸੀ ਸਾਡੀ, ਤੇ ਜਿਵੇਂ ਅਸੀਂ ਸਪੋਰਟ ਕਰਦੇ ਹਾਂ ਆਪਦੇ ਬੰਦੇ ਨੂੰ, ਬਸ ਉਸੇ ਗੱਲ 'ਚ ਵੀ ਰੰਜਿਸ਼ ਹੀ ਪੁਰਾਣੀ ਲਈ ਫਿਰਦੇ ਆ ਜੀ।
ਮਾਰਨ ਦੀ ਨੀਅਤ ਦੇ ਨਾਲ ਆਏ ਆ, ਇਹਨਾਂ ਨੇ ਹਮਲਾ ਕਰਕੇ ਸਾਡੇ ਬੰਦੇ ਨੂੰ ਫੱਟੜ ਕੀਤਾ। ਇਹਨਾਂ ਦਾ ਹੋਰ ਕੋਈ ਰੰਜਿਸ਼ ਨਹੀਂ, ਪਾਰਟੀਬਾਜ਼ੀ ਸਿਰਫ ਅ, ਪਿੰਡ ਦੇ ਵਿੱਚ ਜਿੱਦਾਂ ਵੋਟਾਂ ਹੁੰਦੀਆਂ, ਇਲੈਕਸ਼ਨਾਂ ਦਾ ਰੌਲਾ, ਇਹਨਾਂ ਦਾ ਹੋਰ ਕੋਈ ਰੌਲਾ ਨਹੀਂ। ਅਸੀਂ ਜਿਹੜੀ ਸੱਟ ਦੇਖੀ ਆ ਸਿਰ ਦੇ ਵਿੱਚ ਕ੍ਰੋਸ ਜਿਹੜਾ ਕੱਟ ਲੱਗਿਆ ਹੋਇਆ, ਕਿਰਪਾਨ ਦਾ ਕੱਟ ਲੱਗਿਆ ਹੋਇਆ ਤੇ ਬਲੱਡ ਨਹੀਂ ਰੁਕ ਰਿਹਾ ਸਿਰ ਦੇ ਵਿੱਚੋਂ। ਪੇਸ਼ੈਂਟ ਸਾਡਾ ਜਿਹੜਾ ਬਿਲਕੁਲ ਸੀਰੀਅਸ ਹੈ ਜੀ।
ये एक पेशेंट आया है, सुरजीत सिंह नाम है, ये फोर्टी ईयर मेल, ये मूसेवाला कोटीशिका से पेशेंट है। अभी इसके हेड पे और चेस्ट पे इंजरी है। अभी इसका हम फर्दर इन्वेस्टिगेशन करवा रहे हैं, उसके बाद देखेंगे क्या कंडीशन है।
ਅ, ਘਟਨਾ ਸਰ ਅੱਜ ਇਹ, ਅ, ਤਕਰੀਬਨ ਸ਼ਾਮ ਦਾ ਵੇਲਾ ਸੀ ਜਦੋਂ ਮੈਨੂੰ ਕਾਲ ਆਈ ਆ ਪਿੰਡ ਮੂਸੇਵਾਲਾ ਤੋਂ, ਮੇਰੇ ਨਾਨਕੇ ਆ, ਮੇਰੇ ਮਾਮਾ ਜੀ ਦਾ ਬੇਟਾ ਸਰਜੀਤ ਸਿੰਘ, ਤੇ ਇਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਘਰੋਂ ਆਵਾਜ਼ ਮਾਰ ਕੇ ਪਿੰਡ ਦੇ ਹੀ ਕੁਝ ਲੜਕੇ ਨੇ ਤੇ ਕੁਝ ਅਣਪਛਾਤੇ ਲੜਕੇ ਸੀ, ਦੋ ਗੱਡੀਆਂ ਤੇ ਆਏ, ਇੱਕ ਥਾਰ ਗੱਡੀ ਸੀ, ਇੱਕ ਫਾਰਚੂਨਰ ਸੀਗੀ। ਉਹਨੂੰ ਘਰੋਂ ਆਵਾਜ਼ ਮਾਰ ਕੇ ਇਹਨਾਂ ਨੇ ਬਾਹਰੋਂ ਕੁੰਡਾ ਲਾ ਕੇ ਉਹਨੂੰ ਇਕੱਲੇ ਨੂੰ ਖਿੱਚ ਕੇ ਉਹਦੇ ਤੇ ਕਿਰਪਾਨਾਂ ਦੇ ਵਾਰ ਕੀਤੇ, ਬੇਸਬਾਲਾਂ ਦੇ ਵਾਰ ਕੀਤੇ। ਉਹਦੇ ਸਿਰ 'ਚ ਅ, ਬਹੁਤ ਜ਼ਿਆਦਾ ਸੱਟ ਲੱਗੀ ਆ, ਬਲੱਡ ਜਿਹੜਾ ਰੁਕ ਨਹੀਂ ਰਿਹਾ। ਸਰੀਰ ਦੇ ਹੋਰ ਵੀ ਅੰਗਾਂ ਦੇ ਉੱਪਰ ਸੱਟਾਂ ਹੈਗੀਆਂ ਬੇਸਬਾਲਾਂ ਦੀਆਂ ਤੇ ਰਾੜਾਂ ਦੀਆਂ। ਤੇ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਉਹਨੂੰ ਕੁੱਟਿਆ, ਉਹਨੇ ਭੱਜ ਕੇ ਉੱਥੋਂ ਜਾਨ ਬਚਾਈ। ਸੀਸੀਟੀਵੀ ਲੱਗੇ ਹੋਏ ਆ ਗੁਰੂ ਘਰ ਦੇ ਉੱਥੇ, ਉਹ ਕੈਮਰੇ ਦੇ ਵਿੱਚ ਸਾਰੀ ਗੱਲ ਕੈਦ ਹੋਈ ਆ। ਤੇ ਜਦੋਂ ਉਹਨਾਂ ਦਾ ਬੇਟਾ ਕੋਠੇ ਤੇ ਚੜ੍ਹ ਕੇ ਰੌਲਾ ਪਾਉਣ ਲੱਗਿਆ ਤਾਂ ਉਹਦੇ ਵੱਲ ਨੂੰ ਇਹਨਾਂ ਨੇ ਪਿਸਤੌਲ ਤਾਣ ਕੇ ਉਹਨੂੰ ਕਿਹਾ ਕਿ ਤੂੰ ਅ, ਚੁੱਪ ਕਰ ਜਾ, ਨਹੀਂ ਤਾਂ ਤੇਰੇ ਗੋਲੀ ਮਾਰ ਦੇਵਾਂਗੇ। ਮਾਰਨ ਦੀ ਨੀਅਤ ਦੇ ਨਾਲ ਆਏ ਆ, ਇਹਨਾਂ ਨੇ ਹਮਲਾ ਕਰਕੇ ਸਾਡੇ ਬੰਦੇ ਨੂੰ ਫੱਟੜ ਕੀਤਾ। ਇਹਨਾਂ ਦਾ ਹੋਰ ਕੋਈ ਰੰਜਿਸ਼ ਨਹੀਂ, ਪਾਰਟੀਬਾਜ਼ੀ ਸਿਰਫ ਅ, ਪਿੰਡ ਦੇ ਵਿੱਚ ਜਿੱਦਾਂ ਵੋਟਾਂ ਹੁੰਦੀਆਂ, ਇਲੈਕਸ਼ਨਾਂ ਦਾ ਰੌਲਾ, ਇਹਨਾਂ ਦਾ ਹੋਰ ਕੋਈ ਰੌਲਾ ਨਹੀਂ ਜੀ।
ਇਹਨਾਂ ਦੀ ਜੀ?
ਅ, ਜਿਹੜਾ ਪੇਸ਼ੈਂਟ ਆ ਉਹ ਸੀਰੀਅਸ ਹੈ ਜੀ। ਪਹਿਲਾਂ ਕੋਟ ਈਸੇ ਖਾਂ ਸਿਵਲ ਹਸਪੀਟਲ ਲੈ ਕੇ ਗਏ ਸੀ, ਉੱਥੋਂ ਉਹਨਾਂ ਡਾਕਟਰਾਂ ਨੇ ਉਹਦੀ ਨਾਜ਼ੁਕ ਹਾਲਤ ਨੂੰ ਦੇਖਦੇ ਮੋਗੇ ਰੈਫਰ ਕਰਤਾ। ਹੁਣ ਟਰੀਟਮੈਂਟ ਚੱਲ ਰਿਹਾ, ਡਾਕਟਰ ਦੇਖ ਰਹੇ ਕਿ ਉਹਨਾਂ ਦੇ ਸੱਟ ਕਿੰਨੀ ਕੁ ਆ, ਟਾਂਕੇ ਲੱਗ ਰਹੇ ਆ। ਅਸੀਂ ਜਿਹੜੀ ਸੱਟ ਦੇਖੀ ਆ ਸਿਰ ਦੇ ਵਿੱਚ ਕ੍ਰੋਸ ਜਿਹੜਾ ਕੱਟ ਲੱਗਿਆ ਹੋਇਆ, ਕਿਰਪਾਨ ਦਾ ਕੱਟ ਲੱਗਿਆ ਹੋਇਆ ਤੇ ਬਲੱਡ ਨਹੀਂ ਰੁਕ ਰਿਹਾ ਸਿਰ ਦੇ ਵਿੱਚੋਂ। ਪੇਸ਼ੈਂਟ ਸਾਡਾ ਜਿਹੜਾ ਬਿਲਕੁਲ ਸੀਰੀਅਸ ਹੈ ਜੀ।
ਕਿੰਨੇ ਕੁ ਬੰਦੇ ਸੀਗੇ ਆਏ ਜੀ ਇਹ?
ਅ, ਦੋ ਗੱਡੀਆਂ ਤੇ ਸੀ, ਤਕਰੀਬਨ ਬਾਰਾਂ ਚੌਦਾਂ ਜਣੇ ਹੋਣਗੇ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਗੁਰਬੀਰ ਸਿੰਘ ਜੀ।
ਗੁਰਵੀਰ ਸਿੰਘ, ਕਿਹੜੇ ਪਿੰਡ ਤੋਂ ਤੁਸੀਂ?
ਜੀ ਮੂਸੇਵਾਲਾ।
ਮੂਸੇ ਵਾਲੇ ਤੋਂ ਆਏ ਹੋ ਮਰੀਜ਼ ਲੈ ਕੇ, ਕੀ ਘਟਨਾ ਵਾਪਰੀ ਸਰ?
ਘਟਨਾ ਜੀ, ਜਿਹੜਾ ਮਰੀਜ਼ ਉਹ ਮੇਰੇ ਫਾਦਰ ਸਾਹਿਬ ਨੇ, ਸਰਜੀਤ ਸਿੰਘ ਉਹਨਾਂ ਦਾ ਨਾਂ ਹੈ। ਘਟਨਾ ਵਾਪਰੀ ਕਿ ਸਾਡੇ ਪਿੰਡ ਦੇ ਹੈਗੇ ਨੇ ਬੰਦੇ, ਉਹਦਾ ਨਾਂ ਹੈ ਹਰਮਨ, ਹਰਮਨ ਪਤਾ ਨਹੀਂ ਹਰਮਨ ਪ- ਪੱਕਾ ਨਾਂ ਨਹੀਂ ਪਤਾ, ਤੇ ਇੱਕ ਬੰਦਾ ਹੈਗਾ ਵਾ ਗੁਰਮੇਲ ਸਿੰਘ। ਤੇ ਉਹਨਾਂ ਨੇ ਮੰਨ ਲਓ ਕਿ ਡੈਡੀ ਮੇਰਾ ਖੜਾ ਘਰੇ ਤੇ ਉਹਨਾਂ ਨੂੰ ਆਵਾਜ਼ ਮਾਰੀ ਕਿ ਚਾਚਾ ਜੀ ਬਾਹਰ ਗੱਲ ਸੁਣਿਓ। ਤੇ ਜਦੋਂ ਮੰਨ ਲਓ ਗੱਲ ਸੁਣਨ ਗਏ ਬਾਹਰ ਤੇ ਉਹ ਅੱਗੇ ਬੰਦੇ ਖੜੇ ਛੇ ਸੱਤ ਜਾਣੇ ਮੂੰਹ ਬੰਨ੍ਹ ਕੇ ਕਿਰਪਾਨਾਂ ਨਾਲ ਤੇ ਡੰਡਿਆਂ ਨਾਲ ਤੇ ਪਿਸਤੌਲਾਂ ਨਾਲ। ਤੇ ਜਦੋਂ ਮੰਨ ਲਓ ਬਾਹਰ ਗਿਆ, ਉਹਨਾਂ ਖਿੱਚ ਕੇ ਡੈਡੀ ਨੂੰ ਬਾਹਰ ਖਿੱਚ ਲਿਆ ਬੂਹੇ ਤੋਂ ਤੇ ਬੂਹਾ ਮਾਰਤਾ ਤੇ ਉਹ ਮੰਨ ਲਓ ਹਮਲਾ ਕਰਨ ਲੱਗ ਪਏ। ਉਹਨਾਂ ਡਾਂਗਾਂ ਡੂੰਗਾ ਮਾਰੀਆਂ, ਸਿਰ 'ਚ ਕਿਰਪਾਨਾਂ ਮਾਰੀਆਂ ਤੇ ਮੈਂ ਕੋਠੇ ਚੜ੍ਹਿਆ ਭੱਜ ਕੇ ਆਵਾਜ਼ਾਂ ਵੂਜਾਂ ਮਾਰਨ, ਤਾਂ ਉਹਨਾਂ ਨੇ ਮੇਰੇ ਵੱਲ ਨੂੰ ਪਿਸਤੌਲ ਸਿੱਧਾ ਕਰਤਾ ਜੀ। ਹਾਂਜੀ।
ਕੀ ਘਟਨਾ ਕਿਉਂ ਇਹ ਹੋਇਆ?
ਝਗੜੇ ਦਾ ਕਾਰਨ ਕੀ ਸੀ?
ਝਗੜੇ ਦਾ ਕਾਰਨ ਜੀ ਕੁਛ ਮੇਨ ਕਾਰਨ ਦਾ ਕੁਛ ਨਹੀਂ, ਬਸ ਕਿ ਪਾਰਟੀਬਾਜ਼ੀ ਕਰਦੇ ਪਏ ਸੀ। ਮੰਨ ਲਓ ਸਰਪੰਚੀ ਦਾ ਆਪਣੇ ਇਲੈਕਸ਼ਨ ਜਦੋਂ ਹੋਇਆ ਸੀ, ਇਹ ਓਪੋਜ਼ਿਟ ਪਾਰਟੀ ਸੀ ਸਾਡੀ ਤੇ ਜਿਵੇਂ ਅਸੀਂ ਸਪੋਰਟ ਕਰਦੇ ਹਾਂ ਆਪਦੇ ਬੰਦੇ ਨੂੰ, ਬਸ ਉਸੇ ਗੱਲ 'ਚ ਵੀ ਰੰਜਿਸ਼ ਹੀ ਪੁਰਾਣੀ ਲਈ ਫਿਰਦੇ ਆ ਜੀ।
ਤੁਸੀਂ ਕਿਹੜੀ ਪਾਰਟੀ ਨੂੰ ਸਪੋਰਟ ਕਰਦੇ ਹੋ?
ਅਸੀਂ ਜੀ ਸਾਡਾ ਬੰਦਾ ਸੀ ਆਪਣਾ ਸਰਪੰਚ ਖਿਲਾ ਰਿਹਾ, ਉਹਦੀ ਪਾਰਟੀ ਮਤਲਬ ਸਪੋਰਟ ਕਰਦੇ ਸੀ ਅਕਾਲੀ ਦਲ, ਤੇ ਉਹ ਸੀ ਆਮ ਆਮ ਆਦਮੀ ਪਾਰਟੀ ਦੇ ਬੰਦੇ। ਹਾਂਜੀ।
ਤੇ ਕੋਈ ਉੱਥੇ ਸੀਸੀਟੀਵੀ ਵੀ ਲੱਗਾ ਜੀ?
ਸੀਸੀਟੀਵੀ ਹਾਂਜੀ, ਰਿਕਾਰਡਿੰਗ ਹੈਗੀ ਸਾਡੇ ਕੋਲ।
ਕਾਹਦੇ ਤੇ ਆਏ ਸੀ ਫਿਰ ਇਹ?
ਹਾਂਜੀ।
ਇਹ ਆਏ ਕਾਹਦੇ ਤੇ ਘਟਨਾ ਨੂੰ ਅੰਜਾਮ?
ਉਹ ਗੱਡੀ ਤੇ ਫਾਰਚੂਨਰ ਗੱਡੀ ਇਹਨਾਂ ਕੋਲ, ਇੱਕ ਥਾਰ ਕਾਲੇ ਰੰਗ ਦੀ ਜੀ।
ਕਿੰਨੇ ਕੁ ਬੰਦੇ ਸੀਗੇ?
ਬੰਦੇ ਤਕਰੀਬਨ ਹੋਣਗੇ ਜੀ ਦਸ ਬਾਰਾਂ ਆਰਾਮ ਨਾਲ।
ਕੀ ਕੋਲੇ ਕੀ ਸੀ ਇਹਨਾਂ ਦੇ, ਕਿੱਦਾਂ ਦੇ ਹਥਿਆਰ ਸੀ?
ਇਹਨਾਂ ਦੇ ਕਿਰ ਕਿਰਪਾਨਾਂ ਸੀਗੀਆਂ, ਪਿਸਟਲ ਸੀਗੇ ਅਤੇ ਡੰਡੇ ਸੀਗੇ ਜੀ।
ਤੇ ਮੂੰਹ ਮਾਂ ਕਿਵੇਂ ਬੰਨੇ ਸੀ ਜਾਂ ਖੁੱਲੇ?
ਮੂੰਹ ਜਿਹੜਾ ਮੰਨ ਲਓ ਮੇਨ ਸੀਗਾ ਮੁੰਡਾ ਹਰਮਨ ਨਾਂ ਜਿੰਦਾ, ਉਹਨੇ ਮੂੰਹ ਨਹੀਂ ਸੀ ਬੰਨਿਆ, ਉਹਨੇ ਆਵਾਜ਼ ਮਾਰੀ ਘਰੋਂ, ਬਾਕੀ ਸਾਰੇ ਮੁੰਡਿਆਂ ਮੂੰਹ ਬੰਨੇ, ਅਣਪਛਾਤੇ ਸੀਗਾ ਜੀ।
ਤੁਹਾਡੇ ਡੈਡੀ ਇਕੱਲੇ ਸੀ ਉਸ ਵੇਲੇ ਕਿ
ਹਾਂਜੀ, ਮੇਰੇ ਡੈਡੀ ਇਕੱਲੇ ਸੀ। ਮੰਨ ਲਓ ਉਹਨਾਂ ਬਾਹਰ ਖਿੱਚ ਲਿਆ ਡੈਡੀ ਨੂੰ, ਬੂਹਾ ਮਾਰਤਾ। ਮੈਂ ਛੱਤ 'ਤੇ ਚੜ੍ਹਿਆ, ਇੱਕ ਨੇ ਮੇਰੇ ਵੱਲ ਡੰਡਾ ਮਾਰਿਆ, ਮੰਨ ਲਓ ਛੱਤ 'ਤੇ ਖੜ੍ਹੇ ਨੇ ਮੇਰੇ ਮਾਰਿਆ ਡੰਡਾ ਥੱਲਿਓਂ ਅਤੇ ਪਿਸਤੌਲ ਮੇਰੇ ਵੱਲ ਨੂੰ ਕਰਤਾ ਜੀ।
ਕੀ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਪਰਚਾ ਕੀਤਾ ਜਾਵੇ ਇਹਨਾਂ ਦਾ, ਇਨਸਾਫ ਦੇ ਦਵਾਇਆ ਜਾਵੇ ਸਾਨੂੰ।
ਹਾਂਜੀ ਡਾਕਟਰ ਸਾਹਿਬ, ਇੱਕ ਪੇਸ਼ੈਂਟ ਆਇਆ ਐਮਰਜੈਂਸੀ, क्या पोजीशन है उसकी?
हाँ जी, ये एक पेशेंट आया है, सुरजीत सिंह नाम है, ये फोर्टी ईयर मेल, ये मूसेवाला कोटिशिका से पेशेंट है। अभी इसके हेड पे और चेस्ट पे इंजरी है। अभी इसका हम फर्दर इन्वेस्टिगेशन करवा रहे हैं, उसके बाद देखेंगे क्या कंडीशन है।
ਪੇਸ਼ੈਂਟ ਦੀ ਕੰਡੀਸ਼ਨ ਕੈਸੀ ਹੈ?
अभी ये इन्वेस्टिगेशन बाद में बता सकते हैं।
तो फिलहाल अ, कुछ जानकारी दी इनके पारिवारिक मेंबरों ने, क्या मामला था?
ये लड़ाई झगड़ा का मामले बता रहे हैं और इसके अलावा उन्होंने कुछ ज़्यादा जानकारी नहीं दी है। ठीक है।